Hello everyone, welcome to the Aimers Institute. ਸਾਡੀ ਜੋ ਇਹ ਸੀਰੀਜ਼ ਚੱਲ ਰਹੀ ਹੈਗੀ ਫਾਰਮੂਲਾਜ਼ ਵੀਡੀਓਜ਼ ਦੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ the important formulas of electromagnetic waves. So first of all, what do you mean by electromagnetic waves? Electromagnetic waves ਉਹ ਵਾਲੀਆਂ waves ਨੇ ਜਿਸ ਦੇ ਵਿੱਚ ਇਲੈਕਟ੍ਰਿਕ ਐਂਡ ਮੈਗਨੈਟਿਕ ਫੀਲਡ ਦੋਨੋਂ ਕੀ ਹੁੰਦੇ ਨੇ ਜੀ? Perpendicular. That means electric field ਵਾਲਾ ਕੰਪੋਨੈਂਟ ਐਂਡ ਮੈਗਨੈਟਿਕ ਫੀਲਡ ਵਾਲਾ ਕੰਪੋਨੈਂਟ, ਦੋਨਾਂ ਦੇ ਵਿੱਚ 90 ਡਿਗਰੀ ਦਾ ਐਂਗਲ ਹੁੰਦਾ। ਐਂਡ ਇਲੈਕਟ੍ਰੋਮੈਗਨੈਟਿਕ ਵੇਵਸ ਨੇ ਜਿਹੜੀਆਂ, ਤੇ ਉਹਨਾਂ ਦੀ ਹੋਰ ਕੀ ਕੀ ਪ੍ਰਾਪਰਟੀਆਂ ਨੇਗੀਆਂ ਐਂਡ ਇਲੈਕਟ੍ਰੋਮੈਗਨੈਟਿਕ ਸਪੈਕਟਰਾ ਕੀ ਆ, ਉਸ ਦੇ ਵਿੱਚ ਕਿਹੜੇ ਕਿਹੜੀਆਂ ਵੇਵਸ ਲਾਈ ਕਰਦੀਆਂ ਨੇ ਐਂਡ ਉਹਨਾਂ ਦੀ ਫ੍ਰੀਕੁਐਂਸੀ, ਉਹਨਾਂ ਦੀ ਵੇਵਲੈਂਥ ਕਿਵੇਂ ਚੇਂਜ ਹੁੰਦੀ ਆ ਐਂਡ ਬਲਾ ਬਲਾ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਐਂਡ ਕੁਝ ਇੰਪੋਰਟੈਂਟ ਫਾਰਮੂਲਾਜ਼ ਅਸੀਂ ਉਸ ਤੋਂ ਪਹਿਲਾਂ ਡਿਸਕਸ ਕਰਦੇ ਹਾਂ। After that we can discuss about the properties of our electromagnetic waves. So let's start our video. Ampere Maxwell circuit law, it is line integral of B dot dl is equals to mu naught IC plus ID. ਇਹ ਬੇਸਿਕਲੀ ਅਸੀਂ ਇਹਦੇ ਵਿੱਚ ਕੀ ਅਸੀਂ ਪੜ੍ਹਿਆ ਸੀ? Ampere circuit law. Ampere circuit law ਦੀ ਇਹ ਮੋਡੀਫਾਈਡ ਫਾਰਮ ਆ। ਇਹ ਮੋਡੀਫਾਈ ਕਿੰਨੇ ਕੀਤਾ? ਮੋਡੀਫਾਈ ਕੀਤਾ ਇਹ ਮੈਕਸਵੈਲ ਨੇ। ਐਂਡ ਇਹ ਜਿਹੜੀ ਇਹ ਇਕੁਏਸ਼ਨ ਬਣਾਈ, that is B dot dl is equals to mu naught IC plus ID. ਹੁਣ IC ਕੀ ਹੈ? IC is the conduction current, ID is the displacement current. So what do you mean by displacement current? Displacement current ਕੀ ਹੈ? ਕੰਡਕਸ਼ਨ ਹੋ ਗਿਆ ਜਿਹੜਾ ਕਰੰਟ ਸਾਡੇ ਸਰਕਟ ਦੇ ਵਿੱਚ ਕੰਡਕਟ ਕਰ ਰਿਹਾ, ਐਂਡ ਡਿਸਪਲੇਸਮੈਂਟ ਕਰੰਟ ਕੀ ਹੈ? So let's understand about the displacement current. So for discharging or charging of a capacitor, ਜਦੋਂ ਅਸੀਂ ਕਿਸੇ ਕਪੈਸਿਟਰ ਨੂੰ ਚਾਰਜ ਕਰ ਰਹੇ ਹਾਂ ਜਾਂ ਅਸੀਂ ਡਿਸਚਾਰਜ ਕਰ ਰਹੇ ਹਾਂਗੇ, ਜਦੋਂ ਕਰੰਟ ਫਲੋ ਹੋ ਰਿਹਾ ਤਾਂ ਕਰੰਟ ਤਾਂ ਕਪੈਸਿਟਰ ਤੋਂ ਅੱਗੇ ਵੀ ਫਲੋ ਹੋ ਰਿਹਾ। That mean circuit ਦੇ ਵਿੱਚ ਕਰੰਟ ਫਲੋ ਹੋ ਰਿਹਾ ਹੈਗਾ ਜਦੋਂ ਕਪੈਸਿਟਰ ਨੂੰ ਅਸੀਂ ਚਾਰਜ ਕਰ ਰਹੇ ਹਾਂ ਜਾਂ ਅਸੀਂ ਡਿਸਚਾਰਜ ਕਰ ਰਹੇ ਹਾਂਗੇ। ਡਿਸਚਾਰਜਿੰਗ ਔਰ ਚਾਰਜਿੰਗ ਦੇ ਟਾਈਮ ਦੇ ਉੱਪਰ ਕੀ ਆ? ਕਪੈਸਿਟਰ ਦੀਆਂ ਪਲੇਟਸ ਦੇ ਉੱਪਰ ਇੱਕ ਸਾਈਡ ਤੇ ਪੋਜ਼ਿਟਿਵ ਚਾਰਜ ਆ ਗਿਆ, ਇੱਕ ਦੇ ਉੱਪਰ ਨੈਗੇਟਿਵ ਚਾਰਜ ਆ ਗਿਆ, but we know in this plates the value of current is 0, we capacitor ਦੀ ਜਿਹੜੀ ਉਹ ਬਿਟਵੀਨ ਆ ਕਰੰਟ ਫਲੋ ਨਹੀਂ ਹੋ ਰਿਹਾ, ਠੀਕ ਹੈ? ਬਟ ਸਰਕਟ ਦੇ ਵਿੱਚ ਕਰੰਟ ਫਲੋ ਹੋ ਰਿਹਾ। ਹੁਣ ਇੱਕ ਪਲੇਟ ਦੇ ਉੱਪਰ ਦਾ ਪੋਜ਼ਿਟਿਵ ਚਾਰਜ ਆ ਗਿਆ, ਦੂਸਰੀ ਪਲੇਟ ਦੇ ਉੱਪਰ ਨੈਗੇਟਿਵ ਚਾਰਜ ਆ ਗਿਆ। ਪੋਜ਼ਿਟਿਵ ਨੈਗੇਟਿਵ ਚਾਰਜ ਆਉਣ ਦੇ ਕਰਕੇ ਇਲੈਕਟ੍ਰਿਕ ਫਲਕਸ ਜਨਰੇਟ ਹੋਊਗਾ। ਇਲੈਕਟ੍ਰਿਕ ਫਲਕਸ ਕੀ ਹੈ ਇੱਥੇ? ਉਹ ਜਿਹੜਾ ਇਲੈਕਟ੍ਰਿਕ ਫਲਕਸ ਆ, ਉਹਦੀ ਵੈਲਿਊ ਚੇਂਜ ਹੋਊਗੀ। ਐਂਡ ਸਿਮਿਲਰਲੀ ਫਿਰ ਮੈਗਨੈਟਿਕ ਫਲਕਸ ਦੀ ਵੈਲਿਊ ਚੇਂਜ ਹੋਣ ਲੱਗ ਜੂਗੀ। ਮੈਗਨੈਟਿਕ ਫਲਕਸ ਚੇਂਜ ਹੋਣ ਦੇ ਨਾਲ ਕੀ ਆ? EMF produce ਹੋ ਜੂ। EMF ਜਦੋਂ ਪ੍ਰੋਡਿਊਸ ਹੋਊਗੀ, ਉਹ ਬੇਸਿਕਲੀ ਉਹਦੇ ਵਿੱਚ ਕੀ ਹੈ? ਕਰੰਟ ਫਲੋ ਹੋਊਗਾ in this direction, positive to negative. ਇਹ ਜਿਹੜਾ ਕਰੰਟ ਫਲੋ ਹੋ ਰਿਹਾ, ਇਹਨੂੰ ਅਸੀਂ ਕਹਾਂਗੇ ਡਿਸਪਲੇਸਮੈਂਟ ਕਰੰਟ। ਸੋ ਇਹ ਜਿਹੜੀ ਆ small value of displacement current ਆ, ਉੱਥੇ ਅਸੀਂ ਐਡ ਕੀਤਾ ਹੋਇਆਗਾ ਤੇ ਮੈਕਸਵੈਲ ਨੇ ਇਕੁਏਸ਼ਨ ਬਣਾਤੀ B dot dl is equals to mu naught IC plus ID. So ID is equals to epsilon naught d phi by dt. D phi by dt Ki? Change in magnetic flux.
Second is energy density between plates. UE ਕੀ ਹੈ ਇੱਥੇ? ਐਨਰਜੀ ਡੈਂਸਿਟੀ ਹੈਗੀ half epsilon naught E square. And ਇਸ ਤੋਂ ਬਾਅਦ ਸਾਡੇ ਕੋਲ ਆ ਗਿਆ Gauss law in electromagnetism, E dot ds is equals to Q upon epsilon naught. Next is Gauss law in magnetism, B dot ds is equals to 0. Faraday's law in electromagnetic induction, E dot dl is equals to minus phi B divided by dt. That means change in magnetic flux. And Maxwell Ampere circuit law, B dot dl is equals to mu naught IC plus epsilon naught d phi E by dt. ਇਹ ਬੇਸਿਕਲੀ ਕੀ ਕੀਤਾ? ID ਹੈ ਜਿਹੜਾ ਡਿਸਪਲੇਸਮੈਂਟ ਕਰੰਟ ਆ, ਉਹਦੀ ਇੱਥੇ ਫਾਰਮੂਲਾ ਕੀ ਕਰਤਾ ਸੀ? ਪੁੱਟ ਕੀਤਾ। ਹੁਣ ਦੇਖੋ, ਜਿਹੜੀਆਂ ਚਾਰ ਇਕੁਏਸ਼ਨਸ ਬਣੀਆਂ ਨੇਗੀਆਂ, ਚਾਰ ਇਕੁਏਸ਼ਨਸ, ਗੌਸ ਲਾਅ ਇਨ ਇਲੈਕਟ੍ਰੋਮੈਗਨੈਟਿਜ਼ਮ ਤੇ Gauss law in magnetism, Faraday's law in electromagnetic induction, Maxwell Ampere circuit law, ਇਹ ਚਾਰੋਂ ਇਕੁਏਸ਼ਨਸ ਕਿਹੜੀਆਂ ਨੇਗੀਆਂ? Maxwell's equation. These are very important. These are called Maxwell's equation. This is first Maxwell equation, second Maxwell equation, third Maxwell equation and fourth Maxwell equation. ਇਹ ਚਾਰੋਂ ਦੇ ਚਾਰੋਂ very important ਨੇ। Next is speed of electromagnetic waves. ਹੁਣ electromagnetic waves ਦੀ ਜਿਹੜੀ ਸਪੀਡ ਹੈ, how we can calculate this? C is equals to 1 upon under root mu naught epsilon naught. ਇਹ ਸਾਡੇ ਕੋਲ ਕੀ ਆ ਗਿਆ ਇੱਥੇ? ਫਾਰਮੂਲਾ ਆ ਗਿਆ। And next is properties of electromagnetic waves. ਹੁਣ ਅਸੀਂ ਪ੍ਰੋਪਰਟੀਜ਼ ਡਿਸਕਸ ਕਰਾਂਗੇ, ਇਲੈਕਟ੍ਰੋਮੈਗਨੈਟਿਕ ਜਿਹੜੀਆਂ ਵੇਵਸ ਨੇਗੀਆਂ, ਉਹਨਾਂ ਦੇ ਕੀ ਕੀ ਪ੍ਰੋਪਰਟੀਜ਼ ਨੇਗੀਆਂ। First is electric and magnetic field are perpendicular to each other. And next is these waves, electromagnetic waves, are produced by accelerated charges. Accelerated charge means ਜਿਹੜੇ ਚਾਰਜ ਐਕਸਲਰੇਟ ਕਰ ਰਹੇ ਨੇ ਕੀ। ਐਕਸਲਰੇਟ ਮੀਨਸ ਉਹਨਾਂ ਦੀ ਵੈਲੋਸਿਟੀ ਦੇ ਵਿੱਚ ਕੀ ਆ? ਚੇਂਜ ਆ ਰਿਹਾ ਹੈਗਾ, ਠੀਕ ਹੈ ਜੀ। ਮੂਵਿੰਗ ਚਾਰਜਸ, ਮੂਵਿੰਗ ਚਾਰਜਸ ਕੀ ਪ੍ਰੋਡਿਊਸ ਕਰ ਰਹੇ ਨੇ? Electromagnetic waves. Next is electromagnetic waves, they don't require any medium for propagation. ਇਹਨਾਂ ਨੂੰ ਕੋਈ ਵੀ ਮੀਡੀਅਮ ਰਿਕੁਆਇਰ ਨਹੀਂ ਹੁੰਦਾ ਸਪੈਸੀਫਿਕਲੀ ਵੀ ਅਗਰ ਇਹਨਾਂ ਕੋਲੇ ਗਲਾਸ ਵਾਲੇ ਮੀਡੀਅਮ ਤਾਂ ਗਲਾਸ 'ਚ ਹੀ ਸਿਰਫ ਮੂਵ ਕਰਨਗੇ, ਹੋਰ ਕਿਸੇ ਮੀਡੀਅਮ ਦੇ ਵਿੱਚ ਨਹੀਂ ਮੂਵ ਕਰਦੇ। ਇਹ ਕਿਸੇ ਵੀ ਤਰ੍ਹਾਂ ਦੇ ਮੀਡੀਅਮ ਨੂੰ ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈਗੀ ਵੀ ਸਾਨੂੰ ਇਹ ਮੀਡੀਅਮ ਰਿਕੁਆਇਰ ਹੈ ਜੀ ਟਰੈਵਲਿੰਗ ਦੇ ਲਈ, ਮੂਵਮੈਂਟ ਦੇ ਲਈ। ਸੋ ਇਹ ਫ੍ਰੀਲੀ ਮੂਵ ਕਰਦੀਆਂ ਨੇਗੀਆਂ। Next is wavelength changes but frequency remains same. ਜਦੋਂ ਇਲੈਕਟ੍ਰੋਮੈਗਨੈਟਿਕ ਵੇਵਸ ਇੱਕ ਪੁਆਇੰਟ ਤੋਂ ਦੂਸਰੇ ਪੁਆਇੰਟ ਤੱਕ ਇਹਨਾਂ ਨੇ ਟਰੈਵਲ ਕਰਨਾ, during their traveling or during their speed, during their change in the positions, ਇਹਦੀ wavelength change ਹੋਊਗੀ, wavelength change ਹੋਊਗੀ, but frequency remains same. ਤੇ ਉਹਨਾਂ ਇਲੈਕਟ੍ਰੋਮੈਗਨੈਟਿਕ ਵੇਵਸ ਦੀਆਂ ਫ੍ਰੀਕੁਐਂਸੀ ਸੇਮ ਰਹੂਗੀ, wavelength change ਹੋਊਗੀ when they are moving from one point to another point. And next is electromagnetic spectra. ਇਹ ਦੇਖੋ, ਇੱਥੇ ਇਲੈਕਟ੍ਰੋਮੈਗਨੈਟਿਕ ਸਪੈਕਟਰਾ ਬਣਾਇਆ ਹੋਇਆ।
ਫਸਟ ਵਨ ਇਹਦੇ ਵਿੱਚ ਹੈਗਾ ਤੁਹਾਡੇ ਕੋਲੇ ਗਾਮਾ ਰੇਜ਼, ਗਾਮਾ ਰੇਜ਼ ਤੋਂ ਬਾਅਦ X rays, then UV, ultraviolet region ਆਜੂ, next is visible region, after that IR, infrared region, next is microwaves and radio waves. ਹੁਣ ਸਾਨੂੰ ਇਹਦੇ ਵਿੱਚ ਇਹ ਪਤਾ ਹੋਣਾ ਚਾਹੀਦਾਗਾ ਵੀ ਵੇਵਲੈਂਥ ਕਿਸ ਡਾਇਰੈਕਸ਼ਨ ਦੇ ਵਿੱਚ ਚੇਂਜ ਹੁੰਦੀ ਹੈ, that means maximum wavelength ਕਿਹਦੀ ਹੈਗੀ ਐਂਡ ਫ੍ਰੀਕੁਐਂਸੀ ਕਿਸ ਡਾਇਰੈਕਸ਼ਨ 'ਚ ਚੇਂਜ ਹੁੰਦੀ ਆ, ਮੈਕਸਿਮਮ ਫ੍ਰੀਕੁਐਂਸੀ ਕਿਹੜੀਆਂ ਵੇਵਸ ਦੀ ਹੈਗੀ। So let's understand about this. ਹੁਣ ਵੇਵਲੈਂਥ ਅਗਰ ਅਸੀਂ ਲੈਫਟ ਤੋਂ ਰਾਈਟ ਵੱਲ ਨੂੰ ਮੂਵ ਕਰਾਂਗੇ, ਲੈਫਟ ਤੋਂ ਰਾਈਟ ਵੱਲ ਨੂੰ, then its wavelength increases, then its wavelength increases. For example, X-rays the wavelength ਸਭ ਤੋਂ ਘੱਟ ਆ, ਉਸ ਤੋਂ ਵੱਧ ਕਿਹਦੀ ਹੈ ਕਿ ਗਾਮਾ ਰੇਜ਼ the, and maximum wavelength ਕਿਸ ਦੀ ਆ? Radio waves the. That means ਜਿਹੜੀਆਂ ਰੇਡੀਓ ਵੇਵਸ ਨੇ, radio waves has maximum wavelength. That means ਉਹ ਬਹੁਤ ਦੂਰ ਤੱਕ ਕੀ ਕਰ ਸਕਦੇ ਨੇ? ਉਹ ਟਰੈਵਲ ਕਰ ਸਕਦੀਆਂ ਨੇਗੀਆਂ, ਜਿੰਨਾ ਦੂਰ ਤੱਕ ਮਰਜ਼ੀ। ਅਗਰ ਤੁਸੀਂ ਐਕਸਟ੍ਰੀਮ, ਮਤਲਬ ਵੈਰੀ ਵੈਰੀ ਲਾਰਜ ਡਿਸਟੈਂਸ ਦੇ ਲਈ ਤੁਹਾਨੂੰ ਕੋਈ ਵੇਵਸ ਦੀ ਰਿਕੁਆਇਰਮੈਂਟ ਆ, so that are radio waves. ਉਹਨਾਂ ਦੀ ਵੇਵਲੈਂਥ ਬਹੁਤ ਜ਼ਿਆਦਾ, ਟਰੈਵਲਿੰਗ ਡਿਸਟੈਂਸ ਬਹੁਤ ਜ਼ਿਆਦਾ ਕਵਰ ਕਰਦੀਆਂ ਨੇ ਇਹ। ਐਂਡ ਫ੍ਰੀਕੁਐਂਸੀ ਸਭ ਤੋਂ ਵੱਧ ਕਿਹਦੀ ਹੈਗੀ? ਫ੍ਰੀਕੁਐਂਸੀ ਅਸੀਂ ਆਪੋਜ਼ਿਟ ਡਾਇਰੈਕਸ਼ਨ ਚਾਹਾਂਗੇ। ਫ੍ਰੀਕੁਐਂਸੀ ਰੇਡੀਓ ਦੀ ਸਭ ਤੋਂ ਘੱਟ ਆ, ਸਭ ਤੋਂ ਜ਼ਿਆਦਾ ਕਿਸ ਦੀ ਹੈਗੀ? ਗਾਮਾ ਰੇਜ਼ ਦੀ। ਗਾਮਾ ਰੇਜ਼ ਦੀ frequency very very high. Radio waves ਦੀ ਤੁਹਾਡੀ ਫ੍ਰੀਕੁਐਂਸੀ ਬਹੁਤ ਘੱਟ ਆ। ਫ੍ਰੀਕੁਐਂਸੀ ਕੀ ਹੁੰਦਾ? Number of oscillations per unit time. ਤੁਹਾਡੀ ਵੇਵ ਕਿੰਨੇ ਵਾਰ ਔਸੀਲੇਟ ਕਰ ਰਹੀ ਹੈਗੀ in a given interval of time, in a unit time, that is called frequency. So let's discuss about the properties of these six waves. First is radio waves. Radio waves obey laws of reflection and refraction, gets diffracted. ਇਹਦਾ ਮੀਨਸ ਇਹ ਆ ਵੀ ਜਿਹੜੇ ਰੇਡੀਓ ਵੇਵਸ ਨੇ ਉਹ ਰਿਫਲੈਕਟ ਵੀ ਹੋਣਗੀਆਂ ਕਿਸੇ ਸਰਫੇਸ ਤੋਂ, ਰੀਫਰੈਕਸ਼ਨ ਵੀ ਹੋਊਗੀ when they enter in another medium, and diffract ਵੀ ਹੋਣਗੀਆਂ। ਡਾਈਫਰੈਕਟ ਮੀਨਸ ਇਹਨਾਂ ਦੀ ਬੈਂਡਿੰਗ ਵੀ ਹੋ ਜੂਗੀ ਫਰੋਮ ਅ ਸ਼ਾਰਪ ਐਜਸ। ਅਗਰ ਕੋਈ ਸ਼ਾਰਪ ਆਬਸਟੈਕਲ ਇਹਨਾਂ ਦੇ ਰਸਤੇ ਦੇ ਵਿੱਚ ਆ ਰਹੀ ਹੈਗੀ ਤਾਂ ਉਹਦੇ ਤੋਂ ਬੈਂਡਿੰਗ ਵੀ ਹੋ ਜੂ। And next is wireless communication. Radio waves are used wireless communication, radio astronomy and radar system. ਹੁਣ ਦੇਖੋ, ਰਡਾਰ ਸਿਸਟਮ ਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਹਾਈ ਡਿਸਟੈਂਸ ਵਾਲੀਆਂ ਵੇਵਸ ਚਾਹੀਦੀਆਂ ਨੇਗੀਆਂ। ਵਾਇਰਲੈਸ ਕਮਿਊਨੀਕੇਸ਼ਨ ਦੇ ਵਿੱਚ ਵੀ ਸਾਨੂੰ ਇਸ ਤਰੀਕੇ ਦੇ ਵੇਵਸ ਚਾਹੀਦੀਆਂ ਨੇਗੀਆਂ ਜਿਹਦੇ ਵਿੱਚ ਐਨਰਜੀ ਲਾਸ, ਐਨਰਜੀ ਡਿਸਿਪੇਸ਼ਨ ਬਹੁਤ ਘੱਟ ਹੋਵੇ, ਬਟ ਜਿਹੜਾ ਸਿਗਨਲ ਆ ਉਹ ਐਜ਼ it ਹੀ ਕੀ ਕਰੇ, ਰੀਚ ਕਰ ਜੇ ਰਿਸੀਵਰ ਤੱਕ। ਜਿੱਥੇ ਸਾਡਾ ਕੋਈ ਲਿਸਨਰ ਆ ਜਾਂ ਰਿਸੀਵਰ ਲੱਗਿਆ ਹੋਇਆ ਜਿਹੜਾ ਰਿਸੀਵ ਕਰ ਰਿਹਾ ਸਿਗਨਲਸ ਨੂੰ, ਉੱਥੇ ਤੱਕ ਕੀ ਆ, ਜਿਹੜੀਆਂ ਵੇਵਸ ਨੇ ਉਹ ਟਰੈਵਲ ਕਰਨ। ਔਰ ਸਾਨੂੰ ਇਸ ਤਰੀਕੇ ਦੇ ਪਰਪਸ ਦੇ ਲਈ ਜਿੱਥੇ ਡਿਸਟੈਂਸ ਬਹੁਤ ਜ਼ਿਆਦਾ ਲਾਰਜ ਆ, ਅਸੀਂ ਰੇਡੀਓ ਵੇਵਸ ਨੂੰ ਕੀ ਕਰਾਂਗੇ? ਯੂਜ਼ ਕਰਾਂਗੇ। Next is microwaves. ਹੁਣ ਮਾਈਕ੍ਰੋਵੇਵਸ ਤਾਂ ਸਾਨੂੰ ਪਤਾ ਸੀ, ਘਰਾਂ ਦੇ ਵਿੱਚ ਕਾਮਨਲੀ ਮਾਈਕ੍ਰੋਵੇਵਸ ਨੂੰ ਯੂਜ਼ ਕਰਦੇ ਆ। ਮਾਈਕ੍ਰੋਵੇਵ ਕਿਸ ਪਰਪਸ ਲਈ ਅਸੀਂ ਯੂਜ਼ ਕਰਦੇ ਆਂਗੇ? ਫੂਡ ਮਟੀਰੀਅਲ ਨੂੰ ਹੀਟ ਕਰਨ ਦੇ ਲਈ, ਫੂਡ ਮਟੀਰੀਅਲ ਨੂੰ ਹੀਟ ਕਰਨ ਦੇ ਲਈ ਜਦੋਂ ਮਾਈਕ੍ਰੋਵੇਵਸ ਐਂਟਰ ਕਰਦੀਆਂ ਨੇ, ਉਹਦੇ ਵਿੱਚ ਜਿਹੜੇ ਫੂਡ ਪਾਰਟੀਕਲਸ ਹੁੰਦੇ ਆ, ਫੂਡ ਮੋਲੀਕਿਊਲਸ ਹੁੰਦੇ ਨੇ, ਵਾਟਰ ਮੋਲੀਕਿਊਲਸ ਪ੍ਰੈਜ਼ੈਂਟ ਹੁੰਦੇ ਨੇ ਸਾਡੇ ਖਾਣੇ ਦੇ ਵਿੱਚ, ਉਹਨਾਂ ਨੂੰ ਇਹ ਕੀ ਕਰਦੇ ਨੇਗੇ? ਉਹ ਐਨਰਜੀ ਪ੍ਰੋਵਾਈਡ ਕਰ ਦਿੰਦੇ ਆ। ਉਹ ਇਹਨਾਂ ਨੂੰ ਐਬਜ਼ੌਰਬ ਕਰ ਲੈਂਦੇ ਆ। ਐਬਜ਼ੌਰਬ ਕਰਨ ਤੋਂ ਬਾਅਦ ਐਕਸਾਈਟ ਹੋ ਕੇ ਵਾਈਬ੍ਰੇਟ ਕਰਨ ਲੱਗ ਜਾਂਦੇ ਆ। ਵਾਈਬ੍ਰੇਸ਼ਨਸ ਤੋਂ ਬਾਅਦ ਉਹ ਡੀ ਐਕਸਾਈਟ ਹੁੰਦੇ ਆ। ਡੀ ਐਕਸਾਈਟ ਹੋਣ ਤੋਂ ਬਾਅਦ ਕੀ ਉਹ ਐਨਰਜੀ ਨੂੰ ਰਿਲੀਜ਼ ਕਰਦੇ ਆ। ਤੇ ਜਦੋਂ ਐਨਰਜੀ ਨੂੰ ਰਿਲੀਜ਼ ਕਰਨਗੇ, ਡੈਫੀਨਿਟਲੀ ਸਾਡਾ ਜਿਹੜਾ ਫੂਡ ਹੈ, ਸਾਡਾ ਫੂਡ ਮਟੀਰੀਅਲ ਹੈ, ਉਹ ਕੀ ਹੋ ਜਾਊਗਾ? ਹੀਟ ਹੋ ਜੂ, ਗਰਮ ਹੋ ਜੂ। ਸੋ ਫਸਟ ਤਾਂ ਇਹਦਾ ਇਹੀ ਹੋ ਗਿਆ, microwaves produce heat. Second is these are absorbed by matter. ਜਿਵੇਂ ਕਿ ਇਹ ਸਾਡਾ ਫੂਡ ਕੀ ਕਰ ਲੈਂਦਾ? ਇਹਨਾਂ ਨੂੰ ਐਬਜ਼ੌਰਬ ਕਰ ਲੈਂਦਾ, ਐਬਜ਼ੌਰਬ ਕਰਕੇ ਐਕਸਾਈਟ ਹੋ ਜਾਂਦਾ ਹੈਗਾ। Same, these waves are absorbed by matter. Next is for long distance communication. Microwaves we use ਹੁੰਦੀਆਂ ਨੇ ਫॉर ਲੌਂਗ ਡਿਸਟੈਂਸ ਕਮਿਊਨੀਕੇਸ਼ਨ ਦੇ ਲਈ। And study of atomic structure. ਅਗਰ ਅਸੀਂ ਕਿਸੇ ਐਟਮ ਦੇ ਵਿੱਚ ਜਾ ਕੇ ਅਸੀਂ ਉਹਦੀ ਸਟਰਕਚਰ ਨੂੰ ਸਟੱਡੀ ਕਰਨਾਗਾ, then we can use microwaves. ਠੀਕ ਹੈ ਜੀ। Next is infrared waves. Infrared ਨੂੰ ਅਸੀਂ IR ਵੀ ਲਿਖਦੇ ਹਾਂ। IR means infrared. Again, they obey laws of reflection, refraction, interference, diffraction. ਇਸ ਜਿਹੜੇ ਸਾਡੇ ਆਹ ਲਾਈਟ ਦੇ ਰੇ ਆਪਟਿਕਸ ਦੇ, ਵੇਵ ਆਪਟਿਕਸ ਦੇ ਜਿਹੜੇ ਸਾਡੇ ਫਿਨੋਮੇਨਾਸ ਨੇਗੇ, ਇਹ ਉਹਨਾਂ ਦੇ ਲਾਜ਼ ਨੂੰ ਕੀ ਕਰਦੇ ਨੇ? ਫੋਲੋ ਕਰਦੇ ਆ। ਐਂਡ ਅਫੈਕਟ ਫੋਟੋਗ੍ਰਾਫਿਕ ਪਲੇਟ। ਇਹ ਜਿਹੜੇ IR ਵਾਲੀਆਂ ਵੇਵਸ ਨੇਗੀਆਂ, ਫੋਟੋਗ੍ਰਾਫਿਕ ਪਲੇਟਸ ਦੇ ਉੱਪਰ ਇੱਕ ਪੈਟਰਨ ਡਾਟਸ ਟਾਈਪ ਬਣਾ ਦਿੰਦੇ ਨੇ ਤੇ ਉਹਨੂੰ ਅਫੈਕਟ ਕਰਦੀਆਂ ਨੇ। For weather forecasting we are using IR waves, and for solar system, solar system ਦੇ ਲਈ, ਸੋਲਰ ਕੁੱਕਰ ਦੇ ਲਈ, ਖਾਣੇ ਨੂੰ ਹੀਟ ਕਰਨ ਦੇ ਲਈ, ਵਾਟਰ ਨੂੰ ਗਰਮ ਕਰਨ ਦੇ ਲਈ ਤੇ ਅਸੀਂ ਇਹ ਵਾਲੀਆਂ ਵੇਵਸ ਕੀ ਕਰਦੇ ਆ? ਯੂਜ਼ ਕਰਦੇ ਆ। ਇਹ ਸਾਰੀਆਂ ਜਿਹੜੀਆਂ ਵੇਵਸ ਨੇਗੀਆਂ, ਬੇਸਿਕਲੀ ਸਾਨੂੰ ਸਨਲਾਈਟ ਦੇ ਵਿੱਚ ਕੀ ਮਿਲ ਜਾਂਦੀਆਂ ਨੇਗੀਆਂ। And next is ultraviolet region. Ultraviolet region, they again obey laws of reflection, refraction, interference, diffraction. They are also affecting photographic plates. They cannot pass through glass. ਹੁਣ ਦੇਖੋ, ਅਗਰ ਗਲਾਸ ਸਰਫੇਸ ਆ, ਗਲਾਸ ਸਰਫੇਸ ਦੇ ਵਿੱਚੋਂ ਅਲਟਰਾਵਾਇਲਟ ਵੇਵਸ ਪਾਸ ਨਹੀਂ ਕਰਦੀਆਂ। Ultraviolet waves will never pass through glass. And next point is to check mineral sample. ਅਗਰ ਸਾਡੇ ਕੋਲੇ ਮਿਨਰਲ ਆ, ਮਿਨਰਲ ਦਾ ਕੋਈ ਸੈਂਪਲ ਪ੍ਰੈਜ਼ੈਂਟ ਆ, ਅਸੀਂ ਉਹਦੇ ਵਿੱਚ ਇੰਪਿਉਰਿਟੀਜ਼ ਦੇਖਣੀਆਂ ਨੇ ਜਾਂ ਅਸੀਂ ਇਹ ਦੇਖਣਾ ਵੀ ਕਿੰਨੀ ਅਮਾਉਂਟ ਦੇ ਵਿੱਚ ਉਹ ਜਿਹੜੇ ਉਹਦੇ ਐਟਮਸ ਨੇਗੇ, ਕਿੰਨੀ ਅਮਾਉਂਟ ਦੇ ਵਿੱਚ ਪ੍ਰੈਜ਼ੈਂਟ ਨੇ, ਜਾਂ ਅਸੀਂ ਉਹਦੀ ਪਿਉਰਿਟੀ ਚੈੱਕ ਕਰਨੀ ਆ। ਠੀਕ ਹੈ ਜੀ। ਮਿਨਰਲ ਦੇ ਸੈਂਪਲ ਨੂੰ ਚੈੱਕ ਕਰਨ ਦੇ ਲਈ we can use this ultraviolet waves. And last one is study molecular structure. Again, ਅਗਰ ਅਸੀਂ ਕਿਸੇ ਮੋਲੀਕਿਊਲ ਦੀ ਸਟਰਕਚਰ ਨੂੰ ਦੇਖਣਾ ਹੈਗਾ, ਉਹਦੀ ਕੰਪੋਜੀਸ਼ਨ ਨੂੰ ਦੇਖਣਾ, then we can use ultraviolet waves. And next is X-rays. X-rays ਤਾਂ ਸਾਨੂੰ ਪਤਾ, ਜਦੋਂ ਕਿਸੇ ਦੀ ਕੋਈ ਲੱਤ ਵਗੈਰਾ ਟੁੱਟ ਜਾਂਦੀ ਆ, ਹੱਡੀ ਟੁੱਟ ਜਾਂਦੀ ਹੈਗੀ, ਜਾਂ ਅਸੀਂ ਉਹਦੀ ਬੋਨਸ ਦੀ ਜਿਹੜੀ ਅਰੇਂਜਮੈਂਟ ਆ, ਬੋਨਸ ਦਾ ਜਿਹੜਾ ਪੈਟਰਨ ਆ, ਉਹਨੂੰ ਸਟੱਡੀ ਹੈਗਾ, ਤਾਂ ਡਾਕਟਰ ਕੀ ਕਰਦਾ, ਹੱਡੀਆਂ ਵਾਲੇ ਡਾਕਟਰ ਕੀ ਕਰਦੇ ਨੇਗੇ, ਉਹ ਸਭ ਤੋਂ ਪਹਿਲਾਂ ਇਹ ਕਹਿੰਦੇ ਤੁਸੀਂ ਐਕਸ-ਰੇ ਕਰਵਾ ਕੇ ਲਿਆਓ।
ਤੇ ਐਕਸ-ਰੇ ਨੂੰ ਫਿਰ ਉਸ ਤਰੀਕੇ ਨਾਲ ਉਹ ਲਾਈਟ ਦੇ ਵਿੱਚ ਕਰਕੇ ਦੇਖਦੇ ਨੇ ਤੇ ਉਹਨਾਂ ਨੂੰ ਪਤਾ ਚੱਲ ਜਾਂਦਾ ਹੈਗਾ ਵੀ ਜਿਹੜਾ ਕੋਈ ਜੁਆਇੰਟ ਆ ਜਾਂ ਬੋਨ ਆ, ਉਹਦੇ ਵਿੱਚ ਕੀ ਕੀ ਡਿਫੈਕਟਸ ਨੇਗੇ, ਕਿੱਥੇ ਕੋਈ ਘਾਟ ਆ, ਕਿੱਥੇ ਤੁਹਾਡੀ ਹੱਡੀ ਟੁੱਟੀ ਆ, ਕਿੱਥੇ ਕੋਈ ਹੱਡੀ ਭੁਰੀ ਆ। ਉਹ ਕੀ ਕਰਦੇ ਨੇ, ਜਿਹੜੀ ਐਕਸ-ਰੇ ਵਾਲੀ ਸ਼ੀਟ ਮਿਲਦੀ ਆ ਸਾਨੂੰ, ਉਹਦੇ ਤੋਂ ਉਹ ਸਟੱਡੀ ਕਰ ਲੈਂਦੇ ਨੇ। ਹੁਣ ਐਕਸ-ਰੇਜ਼ ਦੇ ਵਿੱਚ ਕੀ ਹੁੰਦਾ? ਐਕਸ-ਰੇਜ਼ ਦੇ ਵਿੱਚ ਫਸਟ ਆਫ ਆਲ ਕਿ ਹਾਈਲੀ ਪੈਨੇਟ੍ਰੇਟਿੰਗ ਵੇਵਸ ਨੇ। ਇਹ ਜਦੋਂ ਸਾਡੀ ਬਾਡੀ ਦੇ ਵਿੱਚ ਐਂਟਰ ਕਰਦੀਆਂ ਨੇ, ਐਂਟਰ ਕਰਨ ਤੋਂ ਬਾਅਦ ਜਦੋਂ ਬੋਨ ਦੇ ਨਾਲ ਸਟ੍ਰਾਈਕ ਕਰਨਗੀਆਂ, ਬੋਨ ਦੇ ਨਾਲ ਸਟ੍ਰਾਈਕ ਕਰਨਗੀਆਂ, ਬੋਨ ਕੀ ਕਰ ਦੂ ਇਹਨਾਂ ਨੂੰ? Reflect back. Bone ਕੀ ਕਰ ਦੂਗੀ? Reflect back. First ਕੀ ਹੋ ਗਿਆ ਸਾਡਾ ਵੀ ਇਹ ਰਿਫਲੈਕਸ਼ਨ ਦੇ, ਰੀਫਰੈਕਸ਼ਨ ਦੇ ਤੇ ਬਾਕੀ ਜਿਹੜੇ ਇੰਟਰਫੇਰੈਂਸ ਵਗੈਰਾ ਉਹ ਸਾਰੇ ਫੀਨੋਮੀਨਾਜ਼ ਰਹਿ ਗਏ, ਉਹਦੇ ਲਾਜ਼ ਨੂੰ ਕੀ ਕਰਦੀ ਹੈ? ਐਕਸ-ਰੇ ਓਬੇ ਕਰਦੀ ਹੈ। ਠੀਕ ਹੈ? ਰਿਫਲੈਕਟ ਹੋ ਕੇ ਵਾਪਸ ਚਲੇ ਜਾਂਦੇ ਆ। ਉੱਥੇ ਰਿਸੀਵਰ ਲੱਗਿਆ ਹੁੰਦਾ, ਉਹ ਰਿਸੀਵ ਕਰਕੇ ਕੀ ਆ, ਉਹਦੀ ਸਾਰੀ ਉਹ ਪਿਕਚਰ ਬਣਾ ਦਿੰਦਾ ਹੈਗਾ ਬੋਨ ਦੀ। ਇਸ ਤਰੀਕੇ ਨਾਲ ਐਕਸ-ਰੇਜ਼ ਯੂਜ਼ ਹੁੰਦੀਆਂ ਨੇਗੀਆਂ ਤੇ they do not deviated by electric and magnetic field. ਅਗਰ ਇਲੈਕਟ੍ਰਿਕ ਫੀਲਡ ਪ੍ਰੈਜ਼ੈਂਟ ਆ, ਮੈਗਨੈਟਿਕ ਫੀਲਡ ਪ੍ਰੈਜ਼ੈਂਟ ਆ, ਐਕਸ-ਰੇਜ਼ ਦੇ ਉੱਪਰ ਕੋਈ ਇਫੈਕਟ ਨਹੀਂ ਪੈਂਦਾ। ਐਕਸ-ਰੇਜ਼ ਦੇ ਉੱਪਰ ਕੋਈ ਵੀ ਇਫੈਕਟ ਨਹੀਂ ਪੈਂਦਾ। ਜਿਵੇਂ ਜਾ ਰਹੀਆਂ ਨੇ ਇਹ ਐਜ਼ ਉਵੇਂ ਹੀ ਜਾਣਗੀਆਂ। They can never deviated in the presence of electric and magnetic fields. And the next is they ionize the gas. ਅਗਰ ਗੈਸ ਮੋਲੀਕਿਊਲਸ ਪ੍ਰੈਜ਼ੈਂਟ ਨੇ, ਗੈਸ ਦੇ ਵਿੱਚ ਅਸੀਂ ਐਕਸ-ਰੇਜ਼ ਨੂੰ ਫਾਲ ਕਰਵਾ ਰਹੇ ਹਾਂਗੇ ਤੇ ਇਹ ਮੋਲੀਕਿਊਲਸ ਨੂੰ ਆਇਓਨਾਈਜ਼ ਕਰ ਦੇਣਗੀਆਂ, ਮੀਨਸ ਆਇਨਸ ਬਣਾ ਦੇਣਗੀਆਂ। ਠੀਕ ਹੈ ਜੀ? Next is effect photographic plate. ਸਾਨੂੰ ਹੋ ਗਿਆ, ਸਮਝ ਆ ਗਿਆ। ਐਕਸ-ਰੇਜ਼ ਸਰਜਰੀ ਚ ਯੂਜ਼ ਹੁੰਦੀਆਂ ਨੇ, ਰੇਡੀਓਥੈਰੇਪੀ ਚ ਯੂਜ਼ ਹੁੰਦੀਆਂ ਨੇ, ਡਿਟੈਕਸ਼ਨ ਦੇ ਲਈ ਯੂਜ਼ ਹੁੰਦੀਆਂ ਨੇ। They obey laws of reflection, refraction and diffraction ਹੋ ਗਿਆ, ਇੰਟਰਫੇਰੈਂਸ ਹੋ ਗਿਆ, ਸਾਰੇ ਦੇ ਸਾਰੇ ਜਿਹੜੇ ਸਾਡੇ ਫਿਨੋਮੀਨਾਸ ਨੇ ਉਹਦੇ ਲਾਜ਼ ਨੂੰ ਕੀ ਕਰਦੀਆਂ ਨੇ ਇਹ? Last one is gamma rays. Gamma rays ਨੇ ਹੁਣ ਜਿਹੜੀਆਂ, ਦੇਖੋ, ਗਾਮਾ ਰੇਜ਼ ਦੀ ਫ੍ਰੀਕੁਐਂਸੀ ਸਭ ਤੋਂ ਵੱਧ ਆ। ਗਾਮਾ ਰੇਜ਼ ਦੀ ਕੀ ਹੈ? ਫ੍ਰੀਕੁਐਂਸੀ ਸਭ ਤੋਂ ਵੱਧ ਆ ਤੇ ਹਾਈਲੀ ਪੈਨੀਟ੍ਰੇਟਿੰਗ ਨੇ। Gamma rays are highly penetrating, not deviated by electric and magnetic fields. Gamma rays ਕੀ ਕਰਦੀਆਂ ਨੇ? ਹੀਟ ਪ੍ਰੋਡਿਊਸ ਕਰਦੀਆਂ ਨੇ। ਗਾਮਾ ਰੇਜ਼ ਨੂੰ to treat cancer and tumor. ਅਗਰ ਕਿਸੇ ਦੀ ਬਾਡੀ ਦੇ ਵਿੱਚ ਕੈਂਸਰ ਆ ਜਾਂ ਟਿਊਮਰ ਵਗੈਰਾ ਦੀ ਕੋਈ ਡਿਜ਼ੀਜ਼ ਹੈ ਤਾਂ ਉਹਨਾਂ ਨੂੰ ਟਰੀਟ ਕਰਨ ਦੇ ਲਈ ਅਸੀਂ ਕੀ ਕਰਦੇ ਹਾਂ? ਗਾਮਾ ਰੇਜ਼ ਯੂਜ਼ ਹੁੰਦੀਆਂ ਨੇਗੀਆਂ। ਠੀਕ ਹੈ ਜੀ? ਇਹ ਜਿਹੜੀਆਂ ਅਸੀਂ ਕੁਝ ਪ੍ਰਾਪਰਟੀਆਂ ਲਿਖੀਆਂ ਹੋਈਆਂ ਨੇਗੀਆਂ, these are very important for these waves. Electromagnetic spectrum ਸਾਨੂੰ ਪਤਾਗਾ ਐਂਡ ਮੈਕਸਵੈਲ ਇਕੁਏਸ਼ਨਸ ਹੋ ਗਈਆਂ। Then ਉਹ ID, displacement current. Displacement current ਕੀ ਹੈਗਾ? ਵੈਰੀ ਇੰਪੋਰਟੈਂਟ ਹੈ ਇਹ ਵਾਲੇ ਟੌਪਿਕ ਦੇ ਵਿੱਚ ਤੇ ਮੈਕਸਵੈਲ ਇਕੁਏਸ਼ਨ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ। ਠੀਕ ਹੈ? So these are the very important formulas of electromagnetic waves and I hope these topics are clear to you. Thank you to all of you.